ਸੰਗਰੂਰ ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਕਿਸਾਨਾਂ ਵੱਲੋਂ ਲਿਆਂਦੀ ਜਾ ਰਹੀ ਕਣਕ ਦੀ ਸਮੇਂ ਸਿਰ ਖਰੀਦ ਕੀਤੇ ਜਾਣ ਅਤੇ ਇਸ ਦੀ ਸਾਂਭ ਸੰਭਾਲ ਨੂੰ ਯਕੀਨੀ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਜ਼ਿਲ੍ਹਾ ਮੰਡੀ ਬੋਰਡ ਵੱਲੋਂ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ, ਜਿਸ ਦੇ ਚਲਦਿਆਂ ਮੁੱਖ ਮੰਡੀ ਸੰਗਰੂਰ ਤੋਂ ਇਲਾਵਾ 14 ਹੋਰ ਪਿੰਡਾਂ ਦੀਆਂ ਮੰਡੀਆਂ ਵਿੱਚ ਹੁਣ ਤੱਕ ਤਕਰੀਬਨ 24,000 ਟਨ ਕਣਕ ਆ ਚੁੱਕੀ ਹੈ, ਜਿਸ ਵਿੱਚੋਂ 21,000 ਟਨ ਤੋਂ ਵੱਧ ਕਣਕ ਦੀ ਸਰਕਾਰੀ ਖਰੀਦ ਵੀ ਕੀਤੀ ਜਾ ਚੁੱਕੀ ਹੈ। ਇਹ ਜਾਣਕਾਰੀ ਮੰਡੀ ਬੋਰਡ ਦੇ ਸਕੱਤਰ ਨਰਿੰਦਰਪਾਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ। ਇਸ ਦੌਰਾਨ ਮੀਡੀਆ ਵੱਲੋਂ ਕਣਕ ਦੀ ਖਰੀਦ ਅਤੇ ਇਸ ਦੀ ਸਾਂਭ ਸੰਭਾਲ ਬਾਰੇ ਉਹਨਾਂ ਤੋਂ ਪੁੱਛੇ ਸਵਾਲਾਂ ਦਾ ਕੀ ਜਵਾਬ ਦਿੱਤਾ, ਆਓ ਤੁਸੀਂ ਵੀ ਸੁਣੋ।
ਕਣਕ ਦਾ ਸੀਜ਼ਨ ਹੈ ਤੇ ਕਿੰਨੀ ਕੁ ਕਣਕ ਆਈ ਹੈ ਤੇ ਅੱਜ ਦੀ ਕਿੰਨੀ ਕਣਕ ਆਈ ਹੈ ਟੋਟਲ?
ਸੋ ਮੈਂ ਤੁਹਾਨੂੰ ਦੱਸ ਦਿੰਦਾ ਕਿ ਮਾਰਕੀਟ ਕਮੇਟੀ ਸੰਗਰੂਰ ਦੇ ਵਿੱਚ ਮੁੱਖ ਮੰਡੀ ਤੋਂ ਇਲਾਵਾ 14 ਸਾਡੀਆਂ ਹੋਰ ਪਿੰਡਾਂ ਦੀਆਂ ਮੰਡੀਆਂ ਵੀ ਨੇ, ਜਿੱਥੇ ਮਾਰਕੀਟ ਕਮੇਟੀ ਵੱਲੋਂ ਆਪਣੇ ਸਾਰੇ ਪ੍ਰਬੰਧ ਬੜੇ ਸੁਚੱਜੇ ਕੀਤੇ ਹੋਏ ਹਨ ਅਤੇ ਖਰੀਦ ਦਾ ਕੰਮ ਬੜਾ ਤਸੱਲੀ ਬਖਸ਼ ਚੱਲ ਰਿਹਾ। ਅੱਜ ਤੱਕ ਜੋ ਅਪਰੋਕਸੀਮੇਟਲੀ ਸਾਡੇ ਕੋਲ ਕਣਕ ਦੀ ਆਮਦ ਆ ਚੁੱਕੀ ਹੈ, ਉਹ 24,000 MT ਟਨਾਂ ਦੇ ਹਿਸਾਬ ਨਾਲ ਸਾਡੇ ਕੋਲ ਆ ਚੁੱਕੀ ਹੈ, ਜਿਹੜੀਆਂ ਵਪਾਰੀਆਂ ਤੋਂ ਇਲਾਵਾ, ਪ੍ਰਾਈਵੇਟ ਖਰੀਦਦਾਰ ਤੋਂ ਇਲਾਵਾ ਤੇ ਵੱਖ-ਵੱਖ ਖਰੀਦ ਏਜੰਸੀਆਂ ਵੱਲੋਂ ਵੀ ਖਰੀਦ ਕੀਤੀ ਜਾਂਦੀ ਹੈ। ਮਹਿਕਮਾ ਪਨਗਰੇਨ ਵੱਲੋਂ ਲਗਭਗ 6000 MT, Markfed ਵੱਲੋਂ 500 MT, Pansap ਵੱਲੋਂ 2000 MT ਅਤੇ ਵਪਾਰੀਆਂ ਵੱਲੋਂ 13,000 ਪਲੱਸ ਜਿਹੜੀ ਹੈਗੀ ਖਰੀਦ ਕੀਤੀ ਜਾ ਚੁੱਕੀ ਹੈ। ਇਸ ਤਰ੍ਹਾਂ ਜੋ 24,000 ਅਪਰੋਕਸੀਮੇਟਲੀ ਆਮਦ ਹੈ, ਉਹਦੇ ਚੋਂ 21, 21,500 ਦੀ ਖਰੀਦ ਹੋ ਚੁੱਕੀ ਹੈ, ਜਿਸ ਤੋਂ ਸਾਫ਼ ਨਜ਼ਰ ਆਉਂਦਾ ਹੈ ਕਿ ਖਰੀਦ ਦੇ ਪ੍ਰਬੰਧ ਬਹੁਤ ਅੱਛੇ ਹੋ ਰਹੇ ਨੇ। ਕਿਸੇ ਵੀ ਤਰ੍ਹਾਂ ਦੀ ਕਿਸਾਨ, ਕਿਸੇ ਜ਼ਿਮੀਂਦਾਰ ਭਰਾ ਨੂੰ ਜਾਂ ਆੜ੍ਹਤੀਏ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਂਦੀ। ਅਗਰ ਕੋਈ ਛੋਟੀ ਮੋਟੀ ਦਿੱਕਤ ਕਿਸੇ ਵੀ ਸਮੇਂ ਸਾਡੇ ਧਿਆਨ ਵਿੱਚ ਕਿਸੇ ਕਿਸਾਨ ਭਰਾ ਵੱਲੋਂ, ਕਿਸੇ ਲੇਬਰ ਵਾਲੇ ਭਰਾ ਵੱਲੋਂ ਜਾਂ ਕਿਸੇ ਆੜ੍ਹਤੀਆ ਸਾਹਿਬਾਨ ਵੱਲੋਂ ਲਿਆਂਦੀ ਜਾਂਦੀ ਹੈ, ਤਾਂ ਮੇਰਾ ਸਟਾਫ, ਮੈਂ ਖੁਦ ਤੇ ਸਾਡੇ ਸਤਿਕਾਰਯੋਗ ਜ਼ਿਲ੍ਹਾ ਮੰਡੀ ਅਫਸਰ ਸਰਦਾਰ ਜਸਪਾਲ ਸਿੰਘ ਜੀ ਘੁਮਾਣ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਟਾਈਮ ਮੰਡੀ 'ਚ ਹਾਜ਼ਰ ਰਹਿੰਦੇ ਹਾਂ ਤੇ ਉਸ ਮੁਸ਼ਕਲ ਨੂੰ ਜਲਦ ਤੋਂ ਜਲਦ ਅਸੀਂ ਦੂਰ ਕਰਦੇ ਹਾਂ। ਸੋ ਇਸ ਤਰ੍ਹਾਂ ਮੰਡੀ ਦਾ ਜਿਹੜਾ ਹੈਗਾ ਖਰੀਦ ਦਾ ਪ੍ਰਬੰਧ ਬੜਾ ਸੁਚੱਜੇ ਢੰਗ ਨਾਲ ਚੱਲ ਰਿਹਾ ਜੀ।
ਸਰ, ਜਿਹੜਾ ਇੱਥੇ ਬੋਰੀਆਂ 'ਚ ਕਣਕ ਭਰੀ ਜਾ ਰਹੀ ਹੈ, ਉਹ 20-21 ਦੀਆਂ ਬੋਰੀਆਂ ਚੱਲ ਰਹੀਆਂ ਨੇ, ਇਹਦੇ ਬਾਰੇ ਕੀ ਕਹੋਗੇ?
ਜਿਹੜਾ ਪ੍ਰਾਈਵੇਟ ਖਰੀਦਦਾਰ ਨੇ ਨਾ ਜੀ, ਫਲੋਰ ਮਿੱਲਾਂ ਵਾਲੇ ਨੇ, ਉਹਨਾਂ ਦਾ ਆਪਦਾ ਬਾਰਦਾਨਾ ਹੈ, ਉਹਨਾਂ ਦਾ ਨਿੱਜੀ ਬਾਰਦਾਨਾ ਹੈ, ਉਹ ਪੁਰਾਣਾ ਵੀ ਲਾਉਂਦੇ ਨੇ। ਉਹਨਾਂ ਜਿਹੜਾ ਗੌਰਮੈਂਟ ਦਾ ਬਾਰਦਾਨਾ, ਉਹ ਸਾਰਾ ਗੌਰਮੈਂਟ ਦੇ ਸਪੈਸੀਫਿਕੇਸ਼ਨਾਂ ਮੁਤਾਬਕ ਲੱਗ ਰਿਹਾ ਜੀ।
ਕਈਆਂ ਨੂੰ ਤੋਲ ਤੁਲਾਈ ਦਾ ਕਈ ਤਰ੍ਹਾਂ ਦੇ ਆ ਰਹੇ ਨੇ ਦਿੱਕਤਾਂ।
ਨਹੀਂ ਸਰ, ਤੋਲ ਤੁਲਾਈ ਦਾ ਕੋਈ ਦਿੱਕਤ ਨਹੀਂ ਹੈਗੀ।
ਥੋੜ੍ਹਾ ਜਿਹਾ ਇੱਕ ਵਾਰੀ ਆੜ੍ਹਤੀਆਂ ਵੱਲੋਂ ਇਹ ਧਿਆਨ 'ਚ ਲਿਆਂਦਾ ਗਿਆ ਸੀ ਕਿ ਪਿਛਲੇ ਸਾਲ ਦੇ ਮੁਕਾਬਲੇ ਲੇਬਰ ਘੱਟ ਆ ਰਹੀ ਹੈ ਕਈਆਂ ਆੜ੍ਹਤੀਆਂ ਕੋਲ। ਹੋ ਸਕਦਾ ਕਿਸੇ ਦੀ ਦੁਕਾਨ ਦੇ ਉੱਤੇ ਜਿਹੜੀ ਲੇਬਰ ਹੈ ਜਿਹਨੇ ਭਰਾਈ ਕਰਨੀ ਹੈ, ਉਹ ਚਾਰ ਬੰਦੇ ਘੱਟ ਹੋਣ, ਉਹ ਢੇਰੀ ਥੋੜ੍ਹੀ ਦੇਰ ਨਾਲ ਭਰੀ ਜਾਂਦੀ ਹੋਵੇ। ਅਦਰਵਾਈਜ਼ ਬੜਾ ਕੰਮ ਸਮੂਥਲੀ ਚੱਲ ਰਿਹਾ ਜੀ ਮੰਡੀ ਦਾ।
ਕੱਲ੍ਹ ਜਿਸ ਤਰ੍ਹਾਂ ਮੀਂਹ ਵੀ ਪਿਆ ਸੀਗਾ ਅਤੇ ਜ਼ਿਆਦਾ ਤਰਪਾਲਾਂ ਦਾ ਪ੍ਰਬੰਧ ਨਹੀਂ ਸੀਗਾ ਜੀ।
ਨਹੀਂ ਹਰਕਵਲ ਜੀ, ਇਸ ਤਰ੍ਹਾਂ ਨਹੀਂ ਹੁੰਦਾ। ਚਲੋ ਕੁਦਰਤੀ ਆਫਤ ਤਾਂ ਐਤਕੀ ਥੋੜ੍ਹੀ ਜਿਹੀ ਰਹੀ, ਬਾਰਿਸ਼ ਦੀ ਮੌਸਮ ਦਾ ਮਿਜਾਜ ਖਰਾਬ ਰਿਹਾ। ਹਰ ਇੱਕ ਆੜ੍ਹਤੀਏ ਕੋਲੇ 20 ਤੋਂ 30 ਤਰਪਾਲਾਂ ਦਾ ਇੰਤਜ਼ਾਮ ਆਪਣਾ ਕੀਤਾ ਹੁੰਦਾ ਤਾਂ ਕਿ ਢੇਰੀ ਵੀ ਢੱਕੀ ਜਾ ਸਕੇ ਅਤੇ ਜੋ ਸਰਕਾਰ ਦੀਆਂ ਬੋਰੀਆਂ ਖਰੀਦੀਆਂ ਹੋਈਆਂ ਨੇ ਉਹ ਵੀ ਢੱਕੀਆਂ ਜਾ ਸਕਣ। ਬਾਕੀ ਇਸ ਤੋਂ ਇਲਾਵਾ ਮੰਡੀ ਬੋਰਡ ਵੱਲੋਂ ਮੰਡੀ ਦੇ ਵਿੱਚ ਕਾਫੀ ਜਗ੍ਹਾ ਸ਼ੈੱਡ ਦਾ ਪ੍ਰਬੰਧ ਕੀਤਾ ਹੋਇਆ, ਵਧੀਆ ਤਰੀਕੇ ਨਾਲ ਸ਼ੈੱਡ ਬਣੇ ਹੋਏ ਨੇ। ਬਹੁਤ ਸਾਰੀਆਂ ਢੇਰੀ ਤਾਂ ਜਿਵੇਂ ਆਪਾਂ ਨੂੰ ਪਤਾ ਹੈ ਵੀ ਉਹਦੇ ਥੱਲੇ ਹੀ ਪਈਆਂ ਹੁੰਦੀਆਂ ਨੇ। ਇਸ ਤੋਂ ਇਲਾਵਾ ਆੜ੍ਹਤੀਆਂ ਵੱਲੋਂ ਤਰਪਾਲਾਂ ਦੇ ਪੁਖਤਾ ਪ੍ਰਬੰਧ ਅਸੀਂ ਪਹਿਲਾਂ ਹੀ ਚੈੱਕ ਕੀਤੇ ਹੋਏ ਸੀਗੇ। ਇਹ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਸਾਰਾ ਇਹ ਵਰਕਆਊਟ ਕਰ ਲਿਆ ਸੀਗਾ। ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਵੀ ਕਿਸੇ ਆੜ੍ਹਤੀਏ ਕੋਲ ਕੋਈ ਤਰਪਾਲਾਂ ਦੀ ਘਾਟ ਹੋਵੇ।